ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਿੱਖ ਧਰਮ ਦੇ ਵਿੱਚ ਸ਼ਹਾਦਤ ਦੀ ਸ਼ੁਰੂਆਤ ਕਿਸ ਸਮੇਂ ਹੋਈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਸਿੱਖ ਧਰਮ ਦੀ ਸ਼ੁਰੂਆਤ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੁਆਰਾ ਕੀਤੀ ਗਈ ਸੀ। ਇਸ ਲਈ ਸਿੱਖ ਧਰਮ ਵਿੱਚ ਸ਼ਹੀਦੀ ਦਾ ਮੁੱਢ ਵੀ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਹੀ ਬੱਝ ਗਿਆ ਸੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਪਹਿਲਾਂ ਵੀ ਬਹੁਤ ਸਾਰੇ ਸਿੱਖਾਂ ਨੇ ਜ਼ਾਲਮ ਮੁਗਲ ਹਕੂਮਤ ਦੀ ਈਨ ਨਾ ਮੰਨਦੇ ਹੋਏ ਸ਼ਹਾਦਤ ਦਾ ਜਾਮ ਪੀਤਾ ਸੀ, ਪਰ ਇਹਨਾਂ ਸ਼ਹੀਦਾਂ ਦਾ ਜ਼ਿਕਰ ਇਤਿਹਾਸਕਾਰਾਂ ਦੇ ਵੱਲੋਂ ਬਹੁਤ ਘੱਟ ਲਿਖਿਆ ਮਿਲਦਾ ਹੈ। ਗਿਆਨੀ ਭਜਨ ਸਿੰਘ ਜੀ ਲਿਖਦੇ ਹਨ, ਪ੍ਰਿੰਸੀਪਲ ਗੰਗਾ ਸਿੰਘ ਜੀ, ਜੋ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਦੇ ਸਾਬਕਾ ਪ੍ਰਿੰਸੀਪਲ ਸਨ, ਉਹ ਆਪਣੀ ਡਿਊਟੀ ਦੇ ਨਾਲ-ਨਾਲ ਅੰਮ੍ਰਿਤ ਨਾਮ ਦਾ ਰਸਾਲਾ ਵੀ ਕੱਢਦੇ ਰਹੇ ਸਨ। ਜੂਨ 1932 ਦੇ ਇੱਕ ਰਸਾਲੇ ਦੇ ਵਿੱਚ ਉਹਨਾਂ ਨੇ Bhai Tara ji ਦਾ ਜ਼ਿਕਰ ਕੀਤਾ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹੋਏ ਹਨ। sikh itihaas ਵਿੱਚ Bhai Tara ji ਪਹਿਲੇ ਸਿੱਖ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਬਾਬਰ ਦੇ ਹਮਲੇ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਉਹਨਾਂ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਤੇ ਚੱਲਦਿਆਂ ਅਨਿਆਂ ਵਿਰੁੱਧ ਆਵਾਜ਼ ਬੁਲੰਦ ਕੀਤੀ, ਜੋ ਬਾਬਰ ਦੁਆਰਾ ਮਾਸੂਮ ਲੋਕਾਂ ਉੱਪਰ ਕੀਤਾ ਜਾਂਦਾ ਸੀ। ਭਾਈ ਗੁਰਦਾਸ ਜੀ ਵੀ ਆਪਣੀ ਵਾਰ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਦੇ ਹਨ। ਭਾਈ ਵੀਰ ਸਿੰਘ ਨੇ ਵੀ ਗੁਰੂ ਨਾਨਕ ਚਮਤਕਾਰ ਦੇ ਵਿੱਚ Bhai Tara ji ਦੀ ਸਾਖੀ ਨੂੰ ਕਵਿਤਾ ਦੇ ਰੂਪ ਵਿੱਚ ਬਿਆਨ ਕੀਤਾ ਹੈ। ਸੂਰਜ ਪ੍ਰਕਾਸ਼ ਵਿੱਚ ਵੀ Bhai Tara ji ਦਾ ਜ਼ਿਕਰ ਆਪ ਸਭ ਨੂੰ ਮਿਲ ਹੀ ਜਾਵੇਗਾ, ਪਰ ਆਪ ਜੀ ਦੀ ਸ਼ਹਾਦਤ ਦਾ ਜ਼ਿਕਰ ਬਹੁਤ ਘੱਟ ਮਿਲਦਾ ਹੈ। ਪਰ ਜਿਨ੍ਹਾਂ ਨੇ ਵੀ ਜ਼ਿਕਰ ਕੀਤਾ ਹੈ, ਉਹਨਾਂ ਸਾਰਿਆਂ ਦੀਆਂ ਆਪ ਜੀ ਦੀ ਸ਼ਹਾਦਤ ਦੇ ਬਾਰੇ ਦੋ ਰਾਏ ਹਨ। Bhai Tara ji ਦਾ ਜਨਮ ਲਾਹੌਰ ਦੇ ਵਿੱਚ ਇੱਕ ਛੋਟੇ ਜਿਹੇ ਵਪਾਰੀ ਦੇ ਘਰ ਹੋਇਆ। ਪਿਤਾ ਦਾ ਸਧਾਰਨ ਕੰਮ ਹੋਣ ਕਰਕੇ ਮੁਸ਼ਕਲ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। Bhai Tara ji ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਨੂੰ ਮਿਲੇ, ਉਸ ਸਮੇਂ 10 ਕੁ ਸਾਲ ਦੇ ਸਨ। ਗੁਰੂ ਨਾਨਕ ਸਾਹਿਬ ਇਸ ਬਾਲਕ ਦੀ ਰੁਚੀ dharmik ਤੇ ਚੰਗੇ ਪਾਸੇ ਦੇਖ ਕੇ ਬੜੇ ਖੁਸ਼ ਹੋਏ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਉਹਨਾਂ ਪਾਸੋਂ ਸਿੱਖਿਆ ਪ੍ਰਾਪਤ ਕਰ Bhai Tara ji ਦੇ ਜੀਵਨ ਵਿੱਚ ਬੜਾ ਬਦਲਾਅ ਆਇਆ। ਪਿੰਡ ਵਿੱਚ ਆਪ ਹਰ ਦੁਖੀ ਤੇ ਜ਼ਰੂਰਤਮੰਦ ਦੀ ਸਹਾਇਤਾ ਲਈ ਪਹੁੰਚਣ ਲੱਗ ਪਏ। ਆਪ ਜੀ ਦੇ ਪਿਤਾ ਦੇ ਪਿੱਛੋਂ ਆਪ ਜੀ ਆਪਣੀ ਮਾਂ ਤੇ ਵਿਧਵਾ ਭੈਣ ਦਾ ਸਹਾਰਾ ਬਣੇ। ਆਪ ਜੀ ਨੇ ਕੰਮਕਾਰ ਦੇ ਵਿੱਚ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਪਰ ਦੂਜੇ ਪਾਸੇ ਜਦ ਵੀ ਆਪ ਜੀ ਨੂੰ ਸਮਾਂ ਮਿਲਦਾ, ਆਪ ਰਾਹ ਜਾਂਦਿਆਂ ਲੋਕਾਂ ਨੂੰ ਪਾਣੀ ਪਿਲਾਉਂਦੇ ਤੇ ਖੂਹ 'ਚੋਂ ਪਾਣੀ ਦੀਆਂ ਬਾਲਟੀਆਂ ਨੂੰ ਰੱਸੇ ਰਾਹੀਂ ਖਿੱਚ ਸੇਵਾ ਕਰ ਆਨੰਦ ਮਾਣਦੇ। 1524 ਈਸਵੀ ਦੇ ਵਿੱਚ ਭਾਰਤ ਉੱਪਰ ਮੁਗਲ ਰਾਜ ਦਾ ਮੋਢੀ ਬਾਬਰ ਚੌਥੀ ਵਾਰ ਚੜ੍ਹਾਈ ਕਰਕੇ ਆਇਆ।
ਪਹਿਲਾਂ ਉਸ ਨੇ ਪਿਸ਼ਾਵਰ ਦੇ ਵਿੱਚ ਬਾਰਕਜ਼ਾਈਆਂ ਨੂੰ ਸਖਤ ਹਾਰ ਦਿੱਤੀ, ਫਿਰ ਉਸ ਨੇ ਲਾਹੌਰ ਉੱਪਰ ਹਮਲਾ ਕਰ ਦਿੱਤਾ। ਅੱਗੇ ਲੋਧੀ ਖਾਨਦਾਨ ਦੇ ਕੁਝ ਸਰਦਾਰਾਂ ਤੇ ਆਮ ਲੋਕਾਂ ਨੇ ਉਸ ਨੂੰ ਰੋਕਣਾ ਚਾਹਿਆ, ਪਰ ਉਹ ਕਾਮਯਾਬ ਨਾ ਹੋ ਸਕੇ। ਬਾਬਰ ਦੀਆਂ ਫੌਜਾਂ ਜੇਤੂ ਰੂਪ ਵਿੱਚ ਲਾਹੌਰ ਦੇ ਸ਼ਹਿਰ ਅੰਦਰ ਦਾਖਲ ਹੋਈਆਂ ਤੇ ਬਦਲਾ ਲੈਣ ਦੇ ਜਜ਼ਬੇ ਦੇ ਨਾਲ ਬਾਬਰ ਦੇ ਹੁਕਮ ਮਿਲਦਿਆਂ ਹੀ ਸਿਪਾਹੀਆਂ ਨੇ ਸਾਰੇ ਸ਼ਹਿਰ ਨੂੰ ਅੱਗ ਲਾ ਦਿੱਤੀ। ਨਾਲ ਹੀ ਇਹ ਹੁਕਮ ਦੇ ਦਿੱਤਾ ਕਿ ਕੋਈ ਵੀ ਆਦਮੀ ਅੱਗ ਬੁਝਾਉਣ ਦਾ ਯਤਨ ਨਾ ਕਰੇ। Bhai Tara ji ਦਾ ਪਿੰਡ ਸ਼ਹਿਰ ਦੇ ਬਹੁਤ ਨੇੜੇ ਸੀ। ਉਹਨਾਂ ਨੂੰ ਜਦ ਸ਼ਹਿਰ ਦੇ ਸੜਨ ਦੀ ਖਬਰ ਮਿਲੀ ਤਾਂ ਇੱਕ ਮਸ਼ਕ ਲੈ ਕੇ ਆਪ ਜੀ ਪਿੰਡ ਤੋਂ ਤੁਰ ਪਏ। ਬੁੱਢੀ ਮਾਂ ਤੇ ਵਿਧਵਾ ਭੈਣ ਨੇ ਬੜੇ ਤਰਲੇ ਕੀਤੇ ਕਿ ਉਹ ਬਾਬਰ ਦੇ ਹੁਕਮ ਦੀ ਵਿਰੋਧਤਾ ਨਾ ਕਰਨ, ਪਰ ਉਸ ਨੇ ਇੱਕ ਨਾ ਸੁਣੀ। ਇਸ ਲਈ ਕਿਸੇ ਵੀ ਖਤਰੇ ਦੀ ਪਰਵਾਹ ਨਾ ਕਰਦਿਆਂ ਉਹ ਲਾਹੌਰ ਆ ਗਏ। ਇੱਥੇ ਆ ਕੇ ਦੇਖਿਆ ਕਿ ਮਕਾਨ ਸੜ ਰਹੇ ਸਨ ਤੇ ਕੋਈ ਵੀ ਅੱਗ ਬੁਝਾਉਣ ਦਾ ਯਤਨ ਨਹੀਂ ਕਰ ਰਿਹਾ ਸੀ। ਬਸ ਘਬਰਾਹਟ ਦੇ ਵਿੱਚ ਲੋਕ ਅੱਗ ਤੋਂ ਦੂਰ ਭੱਜ ਰਹੇ ਸਨ। ਇੱਕ ਥਾਂ ਇਕੱਠੇ ਖੜ੍ਹੇ ਆਦਮੀਆਂ ਨੂੰ Bhai Tara ji ਨੇ ਅੱਗ ਬੁਝਾਉਣ ਲਈ ਕਿਹਾ ਤਾਂ ਉਹਨਾਂ ਨੇ ਜਵਾਬ ਦਿੱਤਾ, ਬਾਬਰ ਦਾ ਹੁਕਮ ਹੈ, ਜੋ ਅੱਗ ਬੁਝਾਵੇਗਾ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। Bhai Tara ji ਨੇ ਸਾਰਿਆਂ ਨੂੰ ਰੱਬ ਦਾ ਵਾਸਤਾ ਪਾਉਂਦੇ ਹੋਏ ਨਾਲ ਲੱਗਣ ਲਈ ਕਿਹਾ। ਜਦ ਕੋਈ ਵੀ ਹੋਰ ਨਾ ਅੱਗੇ ਆਇਆ ਤਾਂ Bhai Tara ji ਇਕੱਲਾ ਹੀ ਅੱਗ ਬੁਝਾਉਣ ਲੱਗ ਪਿਆ। ਬਾਬਰ ਦੀ ਫੌਜ ਦੇ ਇੱਕ ਸਿਪਾਹੀ ਨੇ ਉਸ ਨੂੰ ਜਦ ਦੇਖਿਆ ਤਾਂ ਉਸ ਨੂੰ ਗੁੱਸਾ ਚੜ੍ਹ ਗਿਆ। ਉਸ ਨੇ ਬਾਕੀ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ Bhai Tara ji ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦ ਬਾਬਰ ਦੇ ਸਾਹਮਣੇ ਉਸ ਨੂੰ ਲਿਆ ਕੇ ਪੇਸ਼ ਕੀਤਾ ਤਾਂ ਬਾਬਰ ਨੇ ਸਿਰ ਤੋਂ ਪੈਰਾਂ ਤੱਕ ਉਸ ਨੂੰ ਵੇਖਿਆ। ਬਾਬਰ ਹੈਰਾਨ ਸੀ ਕਿ ਸਾਰੇ ਸ਼ਹਿਰ ਵਿੱਚੋਂ ਇਕੱਲੇ ਇਸ ਨੇ ਹਿੰਮਤ ਦਿਖਾਈ ਤੇ ਹੁਕਮ ਦੀ ਉਲੰਘਣਾ ਕੀਤੀ। ਬਾਬਰ ਨੇ ਉਸ ਨੂੰ ਸਵਾਲ ਕੀਤਾ, ਤੂੰ ਕੌਣ ਹੈ ਜਿਸ ਨੇ ਬਾਦਸ਼ਾਹ ਦੇ ਹੁਕਮ ਨੂੰ ਨਹੀਂ ਮੰਨਿਆ? Bhai Tara ji ਨੇ ਜਵਾਬ ਦਿੱਤਾ, ਮੈਂ ਰੱਬ ਦਾ ਬੰਦਾ ਹਾਂ। ਉਸ ਦੀ ਦਲੇਰੀ ਤੇ ਦ੍ਰਿੜਤਾ ਦੇਖ ਕੇ ਬਾਬਰ ਹੈਰਾਨ ਰਹਿ ਗਿਆ। ਬਹੁਤ ਸਾਰੀਆਂ ਥਾਵਾਂ ਤੇ ਇੱਥੋਂ ਤੱਕ ਹੀ ਜ਼ਿਕਰ ਮਿਲਦਾ ਹੈ ਤੇ ਇਹ ਕਹਿ ਕੇ ਸਾਖੀ ਖਤਮ ਕਰ ਦਿੱਤੀ ਕਿ ਜਦ ਭਾਈ ਤਾਰਾ ਨੇ ਦੱਸਿਆ ਕਿ ਉਹ ਗੁਰੂ ਨਾਨਕ ਜੀ ਦਾ ਸੇਵਕ ਹੈ ਤਾਂ ਬਾਬਰ ਨੇ ਉਸ ਨੂੰ ਛੱਡ ਦਿੱਤਾ। ਦੂਜੀ ਰਾਏ ਦੱਸਦੀ ਹੈ ਕਿ ਬਾਦਸ਼ਾਹ ਨੇ Bhai Tara ji ਨੂੰ ਸਖਤ ਹਦਾਇਤ ਦੇ ਕੇ ਛੱਡ ਦਿੱਤਾ ਕਿ ਉਹ ਅੱਗੇ ਤੋਂ ਸ਼ਾਹੀ ਹੁਕਮ ਦੀ ਉਲੰਘਣਾ ਨਾ ਕਰੇ, ਪਰ ਉਸ ਨੇ ਫਿਰ ਸ਼ਹਿਰ ਜਾ ਕੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਕਿਸੇ ਨੂੰ ਜਲ ਛਕਾਇਆ ਤੇ ਕਿਸੇ ਨੂੰ ਸਹੀ ਸਲਾਮਤ ਅੱਗ ਚੋਂ ਬਾਹਰ ਕੱਢਿਆ। ਬਾਬਰ ਦੇ ਫੌਜੀਆਂ ਨੂੰ ਗੁੱਸਾ ਚੜ੍ਹਿਆ ਤੇ ਉਹਨਾਂ ਨੇ ਆ ਕੇ ਫਿਰ ਤੋਂ ਰੋਕਿਆ, ਪਰ ਉਹ ਨਾ ਰੁਕਿਆ, ਜਿਸ ਕਾਰਨ ਸਿਪਾਹੀਆਂ ਨੇ ਉਸ ਨੂੰ ਅੱਗ ਵਿੱਚ ਸੁੱਟ ਦਿੱਤਾ। ਕਈਆਂ ਦਾ ਕਥਨ ਹੈ ਕਿ ਆਪ ਨੂੰ ਘੋੜਿਆਂ ਹੇਠ ਰੌਂਦ ਕੇ ਸ਼ਹੀਦ ਕੀਤਾ ਗਿਆ, ਪਰ ਇਹ ਗੱਲ ਗਲਤ ਹੈ। ਇੱਕ ਗੱਲ ਹੋਰ ਜੋ ਅਜੇ ਨਿਰਣਾਜਨਕ ਹੈ, ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਜਿੱਥੇ Bhai Tara ji ਦਾ ਜ਼ਿਕਰ ਹੈ, ਉੱਥੇ ਨਾਲ ਹੀ ਸ਼ਬਦ ਪੋਪਟ ਵੀ ਲਿਖਿਆ ਮਿਲਦਾ ਹੈ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੁਆਰਾ ਛਪੀਆਂ ਵਾਰਾਂ ਭਾਈ ਗੁਰਦਾਸ ਜੀ ਵਿੱਚ ਪੋਪਟ ਜਾਤੀ ਦਾ ਨਾਮ ਲਿਖਿਆ ਮਿਲਦਾ ਹੈ।
ਭਾਵ ਇਹ ਹੈ ਕਿ ਭਾਈ ਤਾਰਾ ਜੀ ਪੋਪਟ ਜਾਤੀ ਵਿੱਚੋਂ ਸੀ, ਪਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਦਾ ਵਿਚਾਰ ਹੈ ਕਿ ਪੋਪਟ ਤੇ ਭਾਈ ਤਾਰਾ ਦੋ ਵੱਖਰੇ ਵਿਅਕਤੀ ਹੋਏ ਹਨ। ਇਹ ਠੀਕ ਹੈ ਕਿ ਦੋਵੇਂ ਇੱਕੋ ਸਮੇਂ ਦੇ ਸ਼ਹੀਦ ਹਨ। ਉਹ ਦੱਸਦੇ ਹਨ ਕਿ ਭਾਈ ਪੋਪਟ ਵੀ ਬਾਬਰ ਦੇ ਹਮਲੇ ਸਮੇਂ ਲਾਹੌਰ ਵਿੱਚ ਰਿਹਾ ਕਰਦੇ ਸਨ। ਜਦ ਸ਼ਹਿਰ ਨੂੰ ਅੱਗ ਲੱਗੀ ਤਾਂ ਸ਼ਹਿਰ ਦੇ ਲੋਕੀ ਉੱਜੜ ਕੇ ਬਾਹਰ ਚਲੇ ਗਏ ਤੇ ਭਾਈ ਪੋਪਟ, ਜੋ ਗੁਰੂ ਨਾਨਕ ਦੇਵ ਜੀ ਦੇ ਸ਼ਰਧਾਲੂ ਤੇ ਸੇਵਕ ਸਨ, ਲੋਕਾਂ ਨੂੰ ਜਾ ਕੇ ਲੰਗਰ ਛਕਾਉਣ ਲੱਗੇ। ਆਪ ਜੀ ਨੂੰ ਲੋਕਾਂ ਦੀ ਮਦਦ ਕਰਨ ਦੇ ਜੁਰਮ ਵਿੱਚ ਘੋੜਿਆਂ ਹੇਠ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤਰ੍ਹਾਂ ਬਾਬਰ ਦੇ ਹਮਲੇ ਸਮੇਂ ਇਹ ਦੋ ਮਹਾਨ ਆਤਮਾਵਾਂ ਪਰ ਉਪਕਾਰ ਕਰਦੀਆਂ ਇਨਸਾਨੀਅਤ ਦੀ ਭਲਾਈ ਖਾਤਰ ਆਪਾ ਵਾਰ ਗਈਆਂ। ਇਸੇ ਤਰ੍ਹਾਂ ਹੋਰ ਵੀ ਕਈ ਮਹਾਨ ਪੁਰਸ਼ਾਂ ਨੇ ਆਪਣੇ ਜੀਵਨ ਦੀ ਆਹੂਤੀ ਪਾ ਕੇ ਸੱਚਾਈ, ਇਨਸਾਫ ਤੇ ਹੱਕ ਲਈ ਗਵਾਹੀ ਦਿੱਤੀ ਹੋਵੇਗੀ। ਆਖਿਰ ਤੇ ਇਹੀ ਕਹਿਣਾ ਚਾਹਾਂਗੇ ਕਿ ਭਾਈ ਤਾਰਾ ਸਿੰਘ ਨੂੰ ਸਿਪਾਹੀਆਂ ਦੇ ਵੱਲੋਂ ਅੱਗ ਦੇ ਵਿੱਚ ਸੁੱਟ ਕੇ ਹੀ ਸ਼ਹੀਦ ਕੀਤਾ ਗਿਆ ਸੀ।
ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।